ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਚੀਫ ਸਪੋਕਸਪਰਸ ਬਹੁਤ ਹੀ ਸੂਝਵਾਨ ਸਾਥੀ ਮਾਲਵਿੰਦਰ ਕੰਗਜੀ ਸ਼ਾਮਲ ਨੇ ਅੱਜ ਦੀ ਜਿਹੜੀ ਪੀਸੀਐਸਸੀ ਕਰਨ ਜਾ ਰਹੇ ਹਾਂ ਖਾਸ ਤੌਰ ਤੇ ਜੋ ਮੀਡੀਆ ਦੇ ਕੁਝ ਹਿੱਸੇ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ ਮੰਡੀ ਬੋਰਡ ਵੱਲੋਂ 26 ਮਾਰਕੀਟ ਕਮੇਟੀਆਂ ਭੰਗ ਕੀਤੀਆਂ ਜਾ ਰਹੀਆਂ ਨੇ ਇਹ ਬਿਲਕੁਲ ਝੂਠ ਹੈ ਬਿਲਕੁਲ ਆਧਾਰਹੀਨ ਖਬਰ ਹੈ ਔਰ ਦੂਸਰੀ ਖਬਰ ਇਹ ਵੀ ਚੱਲ ਰਹੀ ਹੈ ਕਿ ਮੰਡੀ ਬੋਰਡ ਨੇ ਕੋਈ ਸੈਲੋ ਨੂੰ ਅਧਿਕਾਰ ਦਿੱਤੇ ਨੇ ਖਰੀਦ ਕਰਨ ਦੇ ਇਹ ਵੀ ਬਿਲਕੁਲ ਬੇਬੁਨਿਆਦ ਖਬਰ ਹੈ ਬਿਲਕੁਲ ਝੂਠ ਖਬਰ ਹੈ ਸਾਥੀਓ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਜਿਸ ਦਿਨ ਦੀ ਸਰਕਾਰ ਬਣੀ ਹੈ ਮੰਡੀ ਬੋਰਡ ਦੇ ਵਿੱਚ ਅਸੀਂ ਸੁਧਾਰ ਕਰ ਰਹੇ ਹਾਂ ਤੁਹਾਡੇ ਤੁਹਾਨੂੰ ਯਾਦ ਹੋਊਗਾ ਪਿਛਲੇ ਸਮੇਂ ਵੀ ਮੈਂ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਸੀ ਕਿ ਕਿਸ ਤਰ੍ਹਾਂ ਕਿਸਾਨ ਭਵਨ ਦੀ ਡਿਵੈਲਪਮੈਂਟ ਕੀਤੀ ਹੈ ਕਿਸ ਤਰ੍ਹਾਂ 11 ਫੇਸ ਵਿੱਚ ਜਿਹੜੀ ਮੰਡੀ 2014 ਤੋਂ ਚੱਲ ਰਹੀ ਬਣੀ ਹੋਈ ਸੀ ਕਿ ਬੰਦ ਪਈ ਸੀ ਉਹਨੂੰ ਅਸੀਂ ਚਾਲੂ ਕੀਤਾ ਔਰ ਵੱਖ-ਵੱਖ ਥਾਵਾਂ ਤੇ ਮੰਡੀ ਬੋਰਡ ਦੇ ਆਧਾਰੇ ਨੂੰ ਮਜ਼ਬੂਤ ਕਰਨ ਵਾਸਤੇ ਅਸੀਂ ਹਰ ਪੱਧਰ ਤੇ ਕਾਰਵਾਈ ਕਰ ਰਹੇ ਹਾਂ ਔਰ ਜਿਹੜੀ ਇਹ ਖਬਰ ਚੱਲ ਰਹੀ ਹੈ ਇਹ ਬਿਲਕੁਲ ਰਾਜਨੀਤੀ ਤੋਂ ਪ੍ਰੇਰਿਤ ਖਬਰ ਹੈ ਔਰ ਇਹ ਸੈਲੋ ਨੂੰ ਜਿਹੜਾ ਸਬਜ਼ਾੜ ਬਣਾਉਣ ਦਾ ਜਿਹੜਾ ਆਰਡਰ ਹੈ ਇਹ ਪਹਿਲੀ ਵਾਰ ਨਹੀਂ ਹੋਇਆ ਇਹ 2013 ਤੋਂ ਚੱਲ ਰਿਹਾ ਇੱਕ ਰੁਟੀਨ ਦੀ ਖਬਰ ਹੈ ਹਰ ਸਾਲ ਮੰਡੀਆਂ ਵਧੀਆਂ ਨੇ ਜਿਹਦੇ ਵਿੱਚ ਸਬਜ਼ਾੜ ਕਿਸਾਨਾਂ ਤੇ ਮਜ਼ਦੂਰਾਂ ਤੇ ਆੜਤੀਆਂ ਤੇ ਵਪਾਰੀਆਂ ਦੇ ਹਿੱਤਾਂ ਨੂੰ ਧਿਆਨ ਚ ਰੱਖਦੇ ਹੋਏ ਵਧਾਏ ਜਾਂਦੇ ਨੇ ਐਤਕੀ 47 ਖਰੀਦ ਕੇਂਦਰ ਅਸੀਂ ਹੋਰ ਵਧਾਏ ਨੇ ਇਸੇ ਤਰ੍ਹਾਂ ਪਿਛਲੇ ਸਮੇਂ ਨਾਲੋਂ ਵੱਧ ਵਧੀਆ ਪ੍ਰਬੰਧ ਅਸੀਂ ਕੀਤੇ ਨੇ ਤੁਸੀਂ ਮੰਡੀਆਂ ਚ ਜਾ ਕੇ ਵਿਜ਼ਿਟ ਕਰੋ ਕਿਸ ਤਰ੍ਹਾਂ ਸਫਾਈ ਦੇ ਵਧੀਆ ਪ੍ਰਬੰਧ ਹੋਏ ਨੇ ਲਾਈਟਾਂ ਦੇ ਵਧੀਆ ਪ੍ਰਬੰਧ ਹੋਏ ਨੇ ਪੀਣ ਵਾਲੇ ਸਾਫ ਪਾਣੀ ਦੇ ਪ੍ਰਬੰਧ ਹੋਏ ਨੇ ਹਰ ਤਰ੍ਹਾਂ ਮੰਡੀ ਸਿਸਟਮ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ ਔਰ ਜੋ ਇਹ ਖਬਰਾਂ ਚਲਾ ਰਹੇ ਨੇ ਜਿਹੜੇ ਅਕਾਲੀ ਦਲ ਜਾਂ ਕਾਂਗਰਸ ਵਾਲੇ ਬੜੇ ਬੜੇ ਹੱਥ ਕੱਢ ਕੇ ਕਹਿ ਰਹੇ ਨੇ ਕਿ ਜੀ ਮੰਡੀ ਸਿਸਟਮ ਨੂੰ ਭੰਗ ਕੀਤਾ ਜਾ ਰਿਹਾ ਹੈ ਉਲਟਾ ਅਸੀਂ ਮੰਡੀ ਸਿਸਟਮ ਨੂੰ ਮਜ਼ਬੂਤ ਕਰ ਰਹੇ ਆ ਕਿਉਂਕਿ ਜਿਹੜੇ ਅਦਾਰੇ ਪਿਛਲੇ ਲੰਬੇ ਸਮੇਂ ਤੋਂ ਬੰਦ ਪਏ ਸੀ ਉਹ ਅਸੀਂ ਚਾਲੂ ਕਰ ਰਹੇ ਆ ਮੰਡੀ ਬੋੜ ਦੀ ਆਮਦਨ ਬਤਾ ਰਹੇ ਆ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਕਿਸ ਤਰ੍ਹਾਂ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਸ਼ੈੱਡ ਨੇ ਸਾਰੇ ਪੰਜਾਬ ਦੇ ਵਿੱਚ ਅਸੀਂ ਉਹਨੂੰ ਸਸਤੇ ਰੇਟਾਂ ਤੇ ਸਮਾਜਿਕ ਫੰਕਸ਼ਨਾਂ ਵਾਸਤੇ ਕਿਰਾਏ ਤੇ ਦੇਣ ਵਾਸਤੇ ਪ੍ਰੋਵੀਜ਼ਨ ਬਣਾਈ ਆ ਤੇ ਸਾਡੇ ਬੱਚਿਆਂ ਦੇ ਖੇਡਣ ਵਾਸਤੇ ਇਨਡੋਰ ਗੇਮਸ ਵਾਸਤੇ ਅਸੀਂ ਪ੍ਰੋਵੀਜ਼ਨ ਬਣਾਈ ਆ ਅਸੀਂ ਤਕਰੀਬਨ 33000 ਤੋਂ ਵੱਧ ਦਰਖਤ ਸਾਰੇ ਮੰਡੀਆਂ ਦੇ ਵਿੱਚ ਲਗਾਏ ਨੇ ਔਰ ਖਾਸ ਤੌਰ ਤੇ ਕਿਸਾਨਾਂ ਤੇ ਮਜ਼ਦੂਰਾਂ ਆੜਿਆਂ ਵਾਸਤੇ ਅਸੀਂ ਹਰ ਸਹੂਲਤ ਪ੍ਰੋਵਾਈਡ ਕਰ ਰਹੇ ਆ ਔਰ ਬੇਬੁਨਿਆਦ ਖਬਰਾਂ ਫਲਾ ਕੇ ਉਹ ਲੋਕ ਜਿਨ੍ਹਾਂ ਕੋਲੇ ਆਪਣਾ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ ਜਿਹੜੇ ਪਿਛਲੇ 2013 ਤੋਂ ਲੈ ਕੇ ਚਾਹੇ ਹੋ ਅਕਾਲੀ ਦਲ ਵਿੱਚ ਸੀਗੇ ਚਾਹੇ ਕਾਂਗਰਸ ਵਿੱਚ ਸੀਗੇ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਕਿ ਇਹਨਾਂ ਸਾਈਲਿਆਂ ਨੂੰ ਸਬ ਯਾਰਡ ਬਣਾਉਣ ਦੇ ਆਰਡਰ 2013 ਤੋਂ ਲਗਾਤਾਰ ਹੋ ਰਹੇ ਨੇ 2013 'ਚ ਵੀ ਹੋਏ 14 'ਚ ਵੀ ਹੋਏ 15 'ਚ ਵੀ ਹੋਏ ਇੱਕ ਰੂਟੀਨ ਮੈਟਰ ਹੈ ਹਰ ਸਾਲ ਬਾਅਦ ਜਦੋਂ ਪਰਚੇਜ਼ ਸੀਜ਼ਨ ਸ਼ੁਰੂ ਹੁੰਦਾ ਹੈ ਤੇ ਇਹ ਆਰਡਰ ਕੀਤੇ ਜਾਂਦੇ ਨੇ ਇੱਕ ਰੂਟੀਨ ਆਰਡਰ ਹੈ ਪਰੰਤੂ ਇਹਦੇ باوجود ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਜਿਹੜਾ ਇਹ ਆਰਡਰ ਪਿਛਲੇ ਦਿਨਾਂ ਦੇ ਵਿੱਚ ਹੋਇਆ ਸੀਗਾ ਕਿ ਸੈਲੋ ਨੂੰ ਤੁਸੀਂ ਸਭ ਯਾਰਡ ਬਣਾਉਣਾ ਹੈ ਉਹ ਆਰਡਰ ਉਹਨਾਂ ਨੇ ਰੱਦ ਕਰਕੇ ਸਿਰਫ ਇੱਥੇ ਸਟੋਰੇਜ ਦਾ ਪ੍ਰਬੰਧ ਹੋਊਗਾ ਕਿਉਂਕਿ ਮੰਡੀ ਬੋਰਡ ਦਾ ਜਿਹੜਾ ਕੰਮ ਹੈ ਉਹ ਕੰਮ ਹੈ ਕਿ ਕਿਸਾਨਾਂ ਦੀ ਫਸਲ ਦੀ ਸਹੀ ਖਰੀਦਦਾਰੀ ਕਰਵਾਉਣੀ ਵੱਖ-ਵੱਖ ਏਜੰਸੀਆਂ ਜਿਦੇ ਵਿੱਚ ਐਫਸੀਆਈ ਹੈ ਪੰਸਪ ਹੈ ਮਾਰਕਫੈਡ ਹੈ ਪਨ ਗਰੇਨਾਂ ਜਾਂ ਹੋਰ ਏਜੰਸੀਆਂ ਨੇ ਉਹ ਖਰੀਦਦਾਰੀ ਕਰਦੀਆਂ ਨੇ ਖਰੀਦਦਾਰੀ ਕਰਨ ਸਮੇਂ ਮੰਡੀ ਬੋਰਡ ਨੂੰ 2% ਮਾਰਕੀਟ ਫੀਸ ਵੀ ਮਿਲਦੀ ਹੈ ਔਰ ਜੋ ਵੀ ਚਾਹੇ ਸਬਜ਼ਾੜ ਕਿਤੇ ਵੀ ਬਣਦਾ ਚਾਹੇ ਕੋਈ ਸੈਲਰ ਨੂੰ ਬਣਾਇਆ ਜਾਂਦਾ ਉਥੋਂ ਵੀ ਮਾਰਕੀਟ ਫੀਸ ਅਸੀਂ ਲੈਣੇ ਆ ਇਹਦਾ ਮਤਲਬ ਮੰਡੀ ਸਿਸਟਮ ਨੂੰ ਅਸੀਂ ਤਬਾਹ ਨਹੀਂ ਹੋਣ ਦਿੱਤਾ ਪਰੰਤੂ ਫੇਰ ਵੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜੇ ਹੁਕਮ ਜਾਰੀ ਕਰਵਾਏ ਨੇ ਕਿ ਇਹਨਾਂ ਨੂੰ ਸਿਰਫ ਸਟੋਰ ਸੈਂਟਰ ਰਹਿਣ ਦਿਓ ਸਭ ਯਾਰਡ ਰੱਦ ਕੀਤੇ ਗਏ ਨੇ ਔਰ ਕੱਲੇ ਪਿਛਲੇ ਆਰਡਰ ਨੇ ਕੀਤੇ 2013 ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਸੈਲਰਾਂ ਨੂੰ ਸਭ ਯਾਰਡ ਬਣਾਇਆ ਗਿਆ ਸੀ ਉਹ ਸਾਰੇ ਆਰਡਰ ਰੱਦ ਕੀਤੇ ਗਏ ਨੇ ਇਸ ਆਰਡਰ ਜਾਰੀ ਹੋ ਚੁੱਕਿਆ ਹੈ ਆਰਡਰ ਨੰਬਰ ਇਹਦਾ 24 2024 ਹੈ ਆਰਡਰ ਨੰਬਰ 157 166 ਹੈ ਇਸ ਲਈ ਕਿਸੇ ਨੂੰ ਇਹ ਸ਼ੰਕਾ ਕਰਨ ਦੀ ਜ਼ਰੂਰਤ ਨਹੀਂ ਕਿ ਮੰਡੀ ਬੋਰਡ ਨੂੰ ਭੰਗ ਕੀਤਾ ਜਾ ਰਿਹਾ ਹੈ ਅਸੀਂ ਕਿਸਾਨਾਂ ਦੇ ਮਜ਼ਦੂਰਾਂ ਦੇ ਵਪਾਰੀਆਂ ਦੇ ਆੜਤੀਆਂ ਦੇ ਹਮਾਇਤੀ ਆ ਤੁਸੀਂ ਦੇਖ ਰਹੇ ਹੋ ਜਿਸ ਦਿਨ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਈ ਹੈ ਹਰ ਪੱਧਰ ਤੇ ਹਰ ਪੱਧਰ ਤੇ ਜਾ ਕੇ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਨ ਦੇ ਯਤਨ ਕੀਤੇ ਜਾਂਦੇ ਨੇ ਜਿਹੜੇ ਲੋਕ ਚਾਹੇ ਅਕਾਲੀ ਦਲ ਦੇ ਆਗੂ ਨੇ ਚਾਹੇ ਕਾਂਗਰਸ ਦੇ ਆਗੂ ਨੇ ਉਹ ਦੱਸਣ ਕਿ ਪਿਛਲੇ 2013 ਤੋਂ ਲੈ ਕੇ 2024 ਤੱਕ ਤੁਸੀਂ ਕਿਉਂ ਨਹੀਂ ਬੋਲੇ ਬਾਕੀ ਜਥੇਬੰਦੀਆਂ ਦੇ ਆਗੂ ਨੂੰ ਵੀ ਮੈਂ ਬੇਨਤੀ ਕਰਦਾ ਕਿ ਕਿਸੇ ਨੂੰ ਕੋਈ ਸ਼ੰਕਾ ਹੈ ਕਿ ਮੰਡੀ ਸਿਸਟਮ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕਮੀ ਹੈ ਉਹ ਸਾਡੇ ਨਾਲ ਗੱਲ ਕਰ ਸਕਦਾ ਅਨਸੈਸਰਲੀ ਕਿਸੇ ਬਹਿਕਾਵੇ ਚ ਕਿਸੇ ਝੂਠੀ ਖਬਰ ਦੇ ਵਿੱਚ ਆਉਣ ਦੀ ਲੋੜ ਨਹੀਂ ਅਸੀਂ ਹਮੇਸ਼ਾ ਪੰਜਾਬ ਦੇ ਕਿਸਾਨਾਂ ਨਾਲ ਖੜੇ ਆ ਅਸੀਂ ਹਮੇਸ਼ਾ ਪੰਜਾਬ ਦੇ ਆੜਤੀਆਂ ਨਾਲ ਖੜੇ ਆ ਅਸੀਂ ਹਮੇਸ਼ਾ ਪੰਜਾਬ ਦੇ ਮਜ਼ਦੂਰਾਂ ਨਾਲ ਖੜੇ ਆ ਪੰਜਾਬ ਦੇ ਵਪਾਰੀਆਂ ਨਾਲ ਖੜੇ ਆ ਅਸੀਂ ਕਿਸੇ ਵੀ ਕੀਮਤ ਦੇ ਉੱਤੇ ਮੰਡੀ ਸਿਸਟਮ ਨੂੰ ਨਾ ਪਹਿਲਾਂ ਖਤਮ ਹੋਣ ਦਿੱਤਾ ਨਾ ਖਤਮ ਹੋਣ ਦਵਾਂਗੇ ਔਰ ਮੰਡੀ ਸਿਸਟਮ ਨੂੰ ਅਸੀਂ ਉਹ ਸਾਰੂ ਬਣਾਉਣਾ ਚਾਹੁੰਦੇ ਆ ਅਸੀਂ ਮੰਡੀ ਸਿਸਟਮ ਦੇ ਵਿੱਚ ਸੁਧਾਰ ਲਿਆ ਕੇ ਮੰਡੀ ਸਿਸਟਮ ਦੀ ਆਮਦਨ ਵਧਾ ਕੇ ਭਾਵੇਂ ਅੱਜ ਰੂਰਲ ਡਿਵੈਲਪਮੈਂਟ ਫੰਡ ਦਾ ਸਾਡਾ ਪੈਸਾ ਕੇਂਦਰ ਸਰਕਾਰ ਨੇ ਰੋਕ ਰੱਖਿਆ ਹੈ ਇਹਦੇ باوجود ਅਸੀਂ ਆਪਣੀ ਆਮਦਨ ਵਧਾਈ ਹੈ ਤੁਹਾਡੇ ਯਾਦ ਹੋਊਗਾ ਮੈਂ ਕਿਸਾਨ ਪਵਨ ਦੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ ਕਿਸ ਤਰ੍ਹਾਂ ਜਿੱਥੇ 5 ਤੋਂ 7 ਲੱਖ ਰੁਪਈਆ ਮਹੀਨਾ ਇਨਕਮ ਆਉਂਦੀ ਸੀ ਅੱਜ ਉਥੇ 43 ਲੱਖ ਰੁਪਈਆ ਇਨਕਮ ਕਮਾਉਣੀ ਸ਼ੁਰੂ ਹੋਈ ਹੈ ਇਸੇ ਤਰ੍ਹਾਂ ਕਈ ਮੰਡੀਆਂ 'ਚ ਅਸੀਂ ਸੈਂਟੀਫਿਕਲੀ ਟੈਕਨੀਕ ਦੇ ਨਾਲ ਸੁਧਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਸਨੌਰ ਮੰਡੀ ਦੇ ਵਿੱਚ ਬੇਵਰਿਜ ਲਗਾਇਆ ਤੁਸੀਂ ਹੈਰਾਨ ਹੋਵੋਗੇ ਕਿ ਉੱਥੇ ਥੋੜੀ ਜਿਹੀ ਚੈਕਿੰਗ ਦੇ ਨਾਲ 18% ਰੇਵਨਿਊ ਵਧਿਆ 1-2 ਮਹੀਨੇ ਦੇ ਵਿੱਚ ਵਿੱਚ ਇਸੇ ਤਰ੍ਹਾਂ ਅਸੀਂ ਸਾਰੇ ਪੰਜਾਬ ਦੀਆਂ ਮੰਡੀਆਂ 'ਚ ਸੁਧਾਰ ਕਰਨ ਵੱਲ ਵਧ ਰਹੇ ਹਾਂ ਤਾਂ ਕਿ ਉੱਥੋਂ ਆਮਦਨ ਆਵੇ ਲੋਕਾਂ ਨੂੰ ਵਧੀਆ ਉੱਥੇ ਸਿਸਟਮ ਮਿਲੇ ਜਿਸ ਦੇ ਨਾਲ ਲੋਕ ਆਪਣੀ ਫਸਲ ਵਧੀਆ ਢੰਗ ਨਾਲ ਵੇਚ ਵੀ ਸਕਣ ਤੇ ਖਰੀਦ ਵੀ ਕਰ ਸਕਣ ਇਸ ਲਈ ਮੈਂ ਬੇਨਤੀ ਕਰਦਾ ਕਿ ਕਿਸੇ ਵਹਿਕਾਵੇ ਚਾਉਣ ਦੀ ਲੋੜ ਨਹੀਂ ਇਸ ਦੇ ਬਾਵਜੂਦ ਕਿ ਮੰਡੀਆਂ ਦੇ ਵਿੱਚ ਜਿਹੜੇ ਕੋਈ ਖਰੀਦਦਾਰ ਨੇ ਕੋਈ ਏਜੰਸੀ ਹੈ ਉਹ ਸਮਾਨ ਖਰੀਦਣ ਤੋਂ ਬਾਅਦ ਕਣਕ ਜਿਰੀ ਖਰੀਦਣ ਤੋਂ ਬਾਅਦ ਕਿਸੇ ਗਡਾਊਨ 'ਚ ਰੱਖਦੀ ਹੈ ਜਾਂ ਸੈਲੋ 'ਚ ਰੱਖਦੀ ਹੈ ਸਾਡਾ ਇਹਦੇ ਨਾਲ ਕੋਈ ਸਬੰਧ ਨਹੀਂ ਪਰੰਤੂ ਇਹਦੇ باوجود ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਤੇ ਅਸੀਂ ਇਹ ਆਰਡਰ ਬਾਸ ਲਿਆ ਤਾਂ ਕਿ ਕੋਈ ਭੁਲੇਖਾ ਨਾ ਰਹੇ ਕਿਸੇ ਨੂੰ ਇਸ ਲਈ ਵੀਰੋ ਮੈਂ ਇਹ ਨਹੀਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਸੀ ਕਿ ਮੰਡੀ ਬੋਰਡ ਹਮੇਸ਼ਾ ਕਾਇਮ ਰਹੇ ਮੰਡੀ ਬੋਰਡ ਕਾਇਮ ਰਹੂਗਾ ਅਸੀਂ ਇਹਨੂੰ ਡਿਵੈਲਪ ਕਰਾਂਗੇ ਔਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਜੇ ਤੁਹਾਡੇ ਕੋਲ ਕੋਈ ਸੁਝਾਅ ਹੈ ਮੰਡੀਪੁਰ ਨੂੰ ਹੋਰ ਮਜ਼ਬੂਤ ਕਰਨ ਦਾ ਉਹ ਵੀ ਸਾਨੂੰ ਗਾਈਡ ਕਰੋ ਤਾਂ ਕਿ ਅਸੀਂ ਪੰਜਾਬ ਦੇ ਭਲੇ ਵਾਸਤੇ ਵੱਧ ਇਨਕਮ ਪੈਦਾ ਕਰਕੇ ਸਾਡੀਆਂ ਲਿੰਕ ਸੜਕਾਂ ਡਿਵੈਲਪ ਕਰ ਸਕੀਏ ਮੰਡੀਆਂ ਡਿਵੈਲਪ ਕਰ ਸਕੀਏ ਜਿੱਥੇ ਸਾਡੇ ਕੋਈ ਕਿਸਾਨ ਮਜ਼ਦੂਰ ਭਰਾਵਾਂ ਨੂੰ ਹਾਦਸਾ ਹੁੰਦਾ ਉਹਨਾਂ ਦੀ ਮਦਦ ਕਰ ਸਕੀਏ ਇਸ ਲਈ ਕਦੇ ਵੀ ਮੰਡੀ ਸਿਸਟਮ ਨੂੰ ਅਸੀਂ ਟੁੱਟਣ ਨਹੀਂ ਦਵਾਂਗੇ ਮੰਡੀ ਸਿਸਟਮ ਨੂੰ ਮਜ਼ਬੂਤ ਕਰਾਂਗੇ ਮੈਂ ਨਾ ਸ਼ਬਦਾਂ ਦੇ ਨਾਲ ਤੁਹਾਡਾ ਧੰਨਵਾਦ ਕਰਦਾ ਔਰ ਮੈਂ ਬੇਨਤੀ ਕਰਦਾ ਹਾਂ ਸਾਡੇ ਚੀਫ ਫੋਕਸ ਪਰਸਨ ਸਰਦਾਰ ਮਾਲਵਿੰਦਰ ਸਿੰਘ ਕੰਗਜੀ ਨੂੰ ਉਹ ਇਸੇ ਗੱਲ ਨੂੰ ਥੋੜਾ ਹੋਰ ਅੱਗੇ ਵਧਾਉਣਗੇ ਧੰਨਵਾਦ ਬਰਸਟਰ ਸਾਹਿਬ ਦੇਖੋ ਟੈਕਨੀਕਲ ਐਸਪੈਕਟ ਸਾਡੇ ਬਹੁਤ ਹੀ ਸਤਿਕਾਰਯੋਗ ਮੰਡੀ ਬੋਰਡ ਦੇ ਚੇਅਰਮੈਨ ਬਰਸਟਰ ਸਾਹਿਬ ਨੇ ਤੁਹਾਨੂੰ ਐਕਸਪਲੇਨ ਕੀਤੇ ਆ ਗੱਲ ਇਹ ਆ ਵੀ ਪੰਜਾਬ ਦੇ ਪੁੱਤ ਤੇ ਕਿਸਾਨ ਦੇ ਪੁੱਤ ਤੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਜਿਹੜੀ ਪਰੰਪਰਾ ਜਿਹੜੀ ਅਕਾਲੀ ਭਾਜਪਾ ਦੀ 2013 ਤੋਂ ਤੇ ਕਾਂਗਰਸ ਦੀ 17 ਤੋਂ ਚੱਲਦੀ ਆ ਰਹੀ ਸੀ ਕਿ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀ ਬਣਾਉਣਾ ਮਾਨਸ ਸਾਹਿਬ ਨੇ ਤੇ ਅੱਜ ਠੱਲ ਪਾਤੀ ਬੰਦ ਕਰਤੀ ਤੇ ਮੇਰਾ ਸਵਾਲ ਹਰ ਸਿਮਰਤ ਕੌਰ ਬਾਦਲ ਜੀ ਨੂੰ ਹੈ ਜਿਹੜੇ ਕੱਲ ਦੇ ਸੰਗ ਪਾੜ ਰਹੇ ਆ ਕਿ ਹਰ ਸਿਮਰਤ ਜੀ 2013 ਇ ਤੇ ਤੁਹਾਡੀ ਸਰਕਾਰ ਸੀ ਬਾਦਲ ਸਾਹਿਬ ਮੁੱਖ ਮੰਤਰੀ ਸੀ ਅਕਾਲੀ ਭਾਜਪਾ ਸਰਕਾਰ ਸੀ ਤੁਹਾਡੀ ਸਰਕਾਰ ਦੇ ਸਮੇਂ ਇਸੇ ਤਰੀਕੇ ਨਾਲ 6 ਥਾਵਾਂ ਤੇ ਪ੍ਰਾਈਵੇਟ ਸੈਲੋ ਨੂੰ ਪ੍ਰਾਈਵੇਟ ਮੰਡੀਆਂ ਦਾ ਰੂਪ ਦਿੱਤਾ ਗਿਆ ਤੇ ਹਰ ਸਿਮਰਤ ਕੌਰ ਬਾਦਲ ਜੀ ਦੇ ਮੂੰਹੋਂ ਜਵਾਨ ਹੀ ਨਿਕਲੀ ਸੁਖਵੀਰ ਸਿੰਘ ਬਾਦਲ ਡਿਪਟੀ ਸੀਐਮ ਸੀ ਉਸ ਟਾਈਮ ਕਿਉਂ ਨਹੀਂ ਤੁਹਾਡੇ ਕੋ ਇਹਦਾ ਵਿਰੋਧ ਕੀਤਾ ਗਿਆ ਕਿਉਂ ਕਿ ਤੁਸੀਂ ਸਭ ਮਿਲੇ ਹੋ ਤੁਸੀਂ ਕਾਰਪੋਰੇਟ ਘਰਾਣਿਆਂ ਨਾਲ ਮਿਲੇ ਹੋ ਔਰ ਜਿਹੜੇ ਦੂਸਰੇ ਸਾਡੇ ਸਤਕਾਰਯੋਗ ਪੰਜਾਬ ਦੇ ਬਹੁਤ ਹੀ ਬਜ਼ੁਰਗ ਨੇਤਾ ਪ੍ਰਤਾਪ ਬਾਜਵਾ ਜੀ ਮੇਰਾ ਇਹਨਾਂ ਨੂੰ ਵੀ ਸਵਾਲ ਹੈ ਬਾਜਵਾ ਸਾਹਿਬ ਤੁਸੀਂ ਤਾਂ ਪੰਜਾਬ ਦੇ ਬਾਬਾ ਮੋਢੋਂ ਤੁਹਾਡੀ ਸਰਕਾਰ ਦੇ ਸਮੇਂ ਕਾਂਗਰਸ ਸਰਕਾਰ ਦੇ ਸਮੇਂ 2017 ਤੋਂ ਲੈ ਕੇ 22 ਤੱਕ 8 ਸਪਰਾਈਵਟ ਚੈਲੋ ਨੂੰ ਪ੍ਰਾਈਵੇਟ ਮੰਡੀ ਦਾ ਰੋਗ ਦਿੱਤਾ ਗਿਆ ਇਹਨਾਂ ਕੋ ਕਿਉਂ ਨਹੀਂ ਟੀਨੋ ਟਿਫਾਈ ਹੋਇਆ ਇਹਨਾਂ ਨੂੰ ਮੇਰਾ ਸਵਾਲ ਹੈ ਮੀਡੀਆ ਦੇ ਸਾਥੀਓ ਇਹਨਾਂ ਦੋਨੋਂ ਪਾਰਟੀਆਂ ਨੂੰ ਸਵਾਲ ਕੀਤੇ ਜਾਣ ਇਨਕਲੂਡਿੰਗ ਬੀਜੇਪੀ ਵੀ ਇਹਨਾਂ ਦਾ 파ਟਨਰ ਹੈ ਕਿ ਤੁਹਾਡੀਆਂ ਸਰਕਾਰਾਂ ਦੇ ਸਮੇਂ ਵੀ ਇਹ ਨੋਟੀਫਿਕੇਸ਼ਨ ਹੁੰਦੇ ਰਹੇ ਆ ਤੁਸੀਂ ਕਿਉਂ ਨਹੀਂ ਇਹਨੂੰ ਬੰਦ ਕੀਤਾ ਅਜ ਮਾਨ ਸਾਹਿਬ ਨੇ ਭਗਵੰਤ ਸਿੰਘ ਮਾਨ ਕਿਉਂਕਿ ਉਹ ਕਿਸਾਨਾਂ ਦਾ ਦਰਦ ਸਮਝਦੇ ਆ ਉਹਨਾਂ ਨੂੰ ਪੰਜਾਬ ਦੇ ਕਿਸਾਨਾਂ ਦੀ ਪੀੜ ਦਾ ਪਤਾ ਹੈ ਉਹਨਾਂ ਨੇ ਮਾਨ ਸਾਹਿਬ ਨੇ ਕਿਸਾਨੀ ਦਰਦ ਪਿੰਡੇ ਤੇ ਹਟਾਇਆ ਇਸ ਕਰਕੇ ਉਹਨੇ ਇਮੀਡੀਏਟਲੀ ਕਿਸਾਨ ਜਥੇਬੰਦੀਆਂ ਦੀ ਗੱਲ ਨੂੰ ਤਰਜੀਹ ਦਿੰਦੇ ਹੋਏ ਕਿਸਾਨਾਂ ਦੀਆਂ ਗੱਲਾਂ ਨੂੰ ਤਰਜੀਹ ਦਿੰਦੇ ਹੋਏ ਉਹ ਨੋਟੀਫਿਕੇਸ਼ਨ ਡੀ ਨੋਟੀਫਾਈ ਕਰਤਾ ਅਜਬਰਤ ਸਿੰਘ ਸਾਹਿਬ ਨੇ ਤੁਹਾਨੂੰ ਦਿਖਾਇਆ ਲੇਕਿਨ ਆ ਜਿਹੜੇ ਇੱਕੋ 48 ਦੇ ਚੱਟੇ ਬੱਟੇ ਆ ਜਿਹੜੇ ਲਗਾਤਾਰ ਪੰਜਾਬ ਤੇ ਰਾਜ ਕਰਦੇ ਰਹੇ ਕਾਲੀ ਭਾਜਪਾ ਤੇ ਕਾਂਗਰਸੀ ਇਹਨਾਂ ਦੇ ਰਾਜ ਚ ਸਾਜ਼ਿਸ਼ ਦੇ ਤਹਿਤ ਸੇਮ ਉਹੀ ਸਾਜ਼ਿਸ਼ ਜਿਹੜੀ ਹਰ ਸਿਮਰਤ ਕੌਰ ਬਾਦਲ ਜੀ ਨੇ ਬਤੌਰ ਕੈਬਨਿਟ ਮੰਤਰੀ ਭਾਰਤ ਸਰਕਾਰ ਮੋਦੀ ਜੀ ਦੀ ਕੈਬਨਿਟ ਚ ਬੈਠ ਕੇ ਕਾਲੇ ਕਾਨੂੰਨ ਬਣਾਏ ਸੀ ਉਹਨਾਂ ਨੇ ਕਦੀ ਇਤਰਾਜ਼ ਨਹੀਂ ਕੀਤਾ ਜਦੋਂ ਇਸੇ ਤਰੀਕੇ ਨਾਲ ਪ੍ਰਾਈਵੇਟ ਮੰਡੀਆਂ ਬਣਾਈਆਂ ਜਾ ਰਹੀਆਂ ਸੀ ਸੈਲੋ ਨੇ ਇਹ ਫਰਕ ਹੈ ਮੈਂ ਕਿਸਾਨ ਜੱਥੇਬੰਦੀਆਂ ਨੂੰ ਵੀ ਮੀਡੀਆ ਦੇ ਰਾਹੀਂ ਬੇਨਤੀ ਕਰਦਾ ਸਾਰੇ ਕਿਸਾਨ ਭਰਾਵਾਂ ਨੂੰ ਜਿਹੜੇ ਪੰਜਾਬ ਦੇ ਫਿਕਰਮੰਦ ਚਿੰਤਕ ਲੋਕ ਹੈ ਕਿ ਇਹਨਾਂ ਦੋਨਾਂ ਪਾਰਟੀਆਂ ਦੇ ਦੋਨਾਂ ਸਾਰੇ ਲੀਡਰਾਂ ਨੂੰ ਦੋਨਾਂ ਨੂੰ ਕਿਉਂ ਸਾਰੇ ਲੀਡਰਾਂ ਨੂੰ ਇਹ ਸਵਾਲ ਕਰੋ ਕਿਉਂ ਤੁਹਾਡੇ ਟਾਈਮ ਜੋ ਤੁਸੀਂ ਸੱਤਾ ਹੰਢਾ ਰਹੇ ਸੀ ਮਾਨਸਾਹ ਵਾਂਗੂ ਡੀ ਨੋਟੀਫਾਈ ਕਿਉਂ ਨਹੀਂ ਕੀਤਾ ਤੁਸੀਂ ਇਹ ਚਲਨ ਬੰਦ ਕਿਉਂ ਨਹੀਂ ਕੀਤਾ ਇਹਨਾਂ ਨੇ ਚਲਨ ਤੇ ਬੰਦ ਕੀ ਕਰਨਾ ਸੀ ਇਹਨਾਂ ਨੇ ਇਹਨੂੰ ਐਪਰੀਸ਼ੀਏਟ ਕੀਤਾ ਇਹਨੂੰ ਪ੍ਰोत्ਸਾਹਿਤ ਕੀਤਾ ਸੋ ਇਹ ਇਹ ਇਹਨਾਂ ਦੇ ਕੱਚੇ ਚਿੱਠੇ ਆ ਇਹਨੂੰ ਲੈ ਕੇ ਤੁਹਾਡੇ ਨਾਲ ਰੂਬਰੂ ਹੋਏ ਸੀ ਕਿਉਂਕਿ ਇਹ ਦੋਨੋਂ ਪਾਰਟੀਆਂ ਲਗਾਤਾਰ ਐਂਟੀ ਫਾਰਮਰ ਰਹੀਆਂ ਔਰ ਇਹਨਾਂ ਨੇ ਕਦੀ ਵੀ ਕਿਸਾਨ ਕਿਸਾਨ ਹਤੈਸ਼ੀ ਕੋਈ ਫੈਸਲਾ ਨਹੀਂ ਲਿਆ ਕਿਉਂ ਕਿ ਆਪਣੇ ਇੰਟਰਸਟ ਭਾਰੂ ਸੀਗੇ ਸੋ ਇਹ ਇਹਨਾਂ ਦਾ ਅਸਲੀਅਤ ਹੈ ਔਰ ਇਹਦੇ ਨਾਲ ਨਾਲ ਮੈਂ মিডিਆ ਦੇ ਸਾਥੀਆਂ ਨੂੰ ਇੱਕ ਸਾਨੂੰ ਹੁਣੇ ਇੱਕ ਖਬਰ ਮਿਲੀ ਹੈ ਇੱਕ ਬਹੁਤ ਚੰਗੀ ਕਿ ਸਾਡੇ ਆਮ ਆਪੀ ਪਾਰਟੀ ਦੇ ਸੀਨੀਅਰ ਲੀਡਰ ਸੰਜੇ ਸਿੰਘ ਜੀ ਜਿਹੜੇ ਵਿਵਾਦ ਕੀ ਨਾਲ ਪੂਰੇ ਤੜਲੇ ਨਾਲ ਐਂਟੀ ਫਾਰਮਰ ਬਿੱਲਾਂ ਦਾ ਵਿਰੋਧ ਕੀਤਾ ਸੀ ਉਹਨਾਂ ਨੂੰ ਆਨਰੇਬਲ ਸੁਪਰੀਮ ਕੋਰਟ ਤੋਂ ਰਾਹਤ ਮਿਲੀ ਹੈ ਜਮਾਨਤ ਮਿਲੀ ਹੈ ਔਰ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਹੈ ਕਿ THERE IS NO EVIDENCE ਅਗੇਂਸ ਸੰਜੇ ਸਿੰਘ ਉਹਨਾਂ ਦੇ ਖਿਲਾਫ ਕੋਈ ਕਿਸੇ ਤਰ੍ਹਾਂ ਦਾ ਕੋਈ ਐਵੀਡੈਂਸ ਹੀ ਨਹੀਂ ਹੈ ਸੋ ਕਰੋੜਾ ਕਰੋੜਾ ਜਿਹੜੇ ਆਰਮਾ ਦੀ ਪਾਰਟੀ ਦੇ ਵਰਕਰ ਹੈ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਔਰ ਆ ਜਿਹੜੀਆਂ ਦੋਨੋਂ ਪਾਰਟੀਆਂ ਜਿਨ੍ਹਾਂ ਨੇ ਅੱਜ ਕਿਸਾਨਾਂ ਨੂੰ ਗੁੰਮਰਾਹ ਕਰ ਰਹੀਆਂ ਜਿਨ੍ਹਾਂ ਨੇ ਆਪ ਕੰਡੇ ਬੀਜੇ ਸੀ ਭਗਵੰਤ ਮਾਨ ਤੇ ਕੰਡੇ ਇਹਨਾਂ ਦੇ ਬੀਜੇ ਚੁਗ ਰਿਹਾ ਹੈ ਮਾਨ ਸਾਹਿਬ ਤੇ ਇਹਨਾਂ ਦੇ ਕੰਡੇ ਬੀਜੇ ਚੁਗ ਰਹੇ ਆ ਅੱਜ ਬਰਸਤ ਸਾਹਿਬ ਨੇ ਦੱਸਿਆ ਕਿਸ ਤਰੀਕੇ ਨਾਲ ਕਿਸਾਨਾਂ ਦੀ ਸਹੂਲਤਾਂ ਬਿਹਤਰ ਕੀਤੀਆਂ ਜਾ ਰਹੀਆਂ ਕੋਈ ਪੱਤਰਕਾਰ ਦੋਸਤ ਜਾ ਕੇ ਵੇਖੇ ਮੰਡੀ 'ਚ ਅਸੀਂ ਲਿਜਾਣ ਨੂੰ ਤਿਆਰ ਹੈ ਤੁਹਾਨੂੰ ਆ ਸੀਜ਼ਨ ਸ਼ੁਰੂ ਹੋਣ ਲੱਗਾ ਹੈ ਕਣ ਖਰੀਦ ਦਾ ਤੁਸੀਂ ਸਾਡੇ ਚੇਅਰਮੈਨ ਸਾਹਿਬ ਨਾਲ ਲੈ ਜਾ ਕੇ ਤੁਹਾਨੂੰ ਦਿਖਾਉਣ ਨੂੰ ਤਿਆਰ ਹੈ ਕਿ ਇਹਨਾਂ ਲੋਕਾਂ ਦੇ ਬੀਜੇ ਕੰਡੇ ਅਸੀਂ ਚੁਗ ਰਹੇ ਆ ਲੇਕਿਨ ਇਹਨਾਂ 'ਚ ਕਦੀ ਹਿੰਮਤ ਨਹੀਂ ਹੋਈ ਇਸ ਨੋਟੀਫਿਕੇਸ਼ਨ ਨੂੰ ਡੀ ਨੋਟੀਫਾਈ ਕਰੋ ਕਿਉਂਕਿ ਇਹ ਸਾਰੇ ਇਸ ਸਾਜ ਦੇ ਹਿੱਸੇਦਾਰ ਸੀ ਸੋ ਇਸ ਵਿਸ਼ੇ ਨੂੰ ਲੈ ਕੇ ਅੱਜ ਤੁਹਾਡੇ ਨਾਲ ਰੂਬਰੂ ਹੋਏ ਸੀ ਬਹੁਤ ਬਹੁਤ ਧੰਨਵਾਦ ਇਸ ਵਿੱਚ ਤੇ ਕੋਈ ਸਵਾਲ ਹੋਵੇ ਤੇ ਤੁਸੀਂ ਕਰ ਸਕਦੇ ਹੋ ਅਸਟੇਟ ਸਾਹਿਬ ਉਹ ਜਿਹੜੂ ਜਾਂ ਜਿੰਨੇ ਵੀ ਉੱਥੇ ਸੈਲਜ਼ ਰਹੇ ਨੇ ਉਹਨੇ ਅੜੇ ਦੁਆਲੇ 14-15 ਵੰਡੀਆਂ ਨੂੰ ਤੁਹਾਡਾ ਜੀ ਜੇ ਅਸੀਂ ਨਵਾਂ ਸਪੋਰਟ ਕੇਂਦਰ ਬਣਾਉਣਾ ਹੈਗਾ ਤਾਂ ਸਭ ਤੋਂ ਪਹਿਲਾਂ ਮੰਡੀਆਂ ਦੇ ਪ੍ਰਬੰਧ ਤੁਪਕਤਾ ਕਰਦੇ ਰਹਿਣਗੇ। ਤਾਂ ਕੀ ਪ੍ਰਬੰਧ ਰਹੇਗੀ ਕਿ ਸਾਡਾ ਵਾਦ ਤੋਂ ਹੋਵੇ? ਸਾਡੇ ਮੰਡੀਆਂ ਦੇ ਪ੍ਰਬੰਧ ਆਲਰੇਡੀ ਪੁਖਤਾ ਨੇ। ਤੁਸੀਂ ਜਾ ਕੇ ਪਰਸਨਲੀ ਮੰਡੀਆਂ 'ਚ ਵਿਜ਼ਿਟ ਕਰ ਸਕਦੇ ਹੋ। ਅਸੀਂ ਹਰ ਪੱਧਰ ਤੇ ਮੰਡੀਆਂ ਦੇ ਪ੍ਰਬੰਧ 31 ਮਾਰਚ ਤੱਕ ਮੁਕੰਮਲ ਕਰ ਚੁੱਕੇ ਸੀ। ਕੱਲ ਸਾਡਾ ਖਰੀਦ ਦਾ ਪਹਿਲਾ ਦਿਨ ਸੀਗਾ। ਪੂਰੇ ਪੰਜਾਬ 'ਚ ਕੋਈ ਫਸਲ ਮੰਡੀ 'ਚ ਕੱਲ ਨਹੀਂ ਆਈ। ਆਉਣ ਵਾਲੇ ਦਿਨਾਂ 'ਚ ਜਦੋਂ ਮਰਜ਼ੀ ਆਵੇ ਚਾਹੇ ਅੱਜ ਆਜੇ ਸਾਡੇ ਸਟਾਫ ਪੂਰੀ ਤਰ੍ਹਾਂ ਤਾਇਨਾਤ ਹੈ ਔਰ ਹਰ ਪੱਦਰ ਤੇ ਸਾਡੇ ਪ੍ਰਬੰਧ ਮੁਕੰਮਲ ਨੇ ਫੇਰ ਵੀ ਜੇ ਕਿਤੇ ਕੋਈ ਕਮੀ ਹੈ ਤੁਸੀਂ ਸਾਨੂੰ ਦੱਸ ਸਕਦੇ ਹੋ ਵਿਦਨ 2 ਆਵਰ ਅਸੀਂ ਉਹ ਪ੍ਰਬੰਧ ਮੁਕੰਮਲ ਕਰਾਂਗੇ ਡਾਕਟਰ ਸਾਹਿਬ ਕਾਰਨ ਕੀ ਸੀ ਹੋਂ ਤੱਕ ਜਿਹੜੇ ਆ ਪ੍ਰਾਈਵੇਟ ਸੈਲਰ ਨੇ ਇਹਨਾਂ ਨੂੰ ਮੰਡੀ ਦਾ ਰੂਪ ਦਿੱਤਾ ਜਾਂਦਾ ਸੀ ਇੱਥੇ ਬਸਾਂ ਦੀ ਖਰੀਦ ਹੁੰਦੀ ਸੀ ਇਸ ਦਾ ਅਸਲ ਕਾਰਨ ਕੀ ਸੀ ਇਹ ਤਾਂ ਹੁਣ ਤੁਹਾਨੂੰ ਕੰਗ ਸਾਬ ਨੇ ਬੜੇ ਵਿਸਾਰਜ ਦੱਸੇ ਦਿੱਤਾ ਹੈ ਕਿ ਇੱਕ ਪਿਛਲੇ ਸਮੇਂ ਤੋਂ ਇਹ ਲੋਕ ਕਾਰਪੋਰੇਟ ਨੂੰ ਪ੍ਰਸਾਦ ਕਰ ਰਹੇ ਸੀਗੇ ਪਰੰਤੂ ਮੰਡੀ ਸਿਸਟਮ ਅਸੀਂ ਤਾਂ ਭੰਗ ਨਹੀਂ ਹੋਣ ਦਿੱਤਾ ਸਾਡੇ ਸਮੇਂ ਜਦੋਂ ਵੀ ਮੰਡੀਆਂ ਦੇ ਵਿੱਚ ਕੋਈ ਸੈਲੋ ਚ ਮਾਲ ਜਾਂਦਾ ਸੀ ਅਸੀਂ ਮਾਰਕੀਟ ਫੀਸ ਵੀ ਲੈਂਦੇ ਸੀ ਅਸੀਂ ਬਕਾਇਦਾ ਜੋ ਸਾਡਾ ਹੱਕ ਬਣਦਾ ਹੈ ਮੰਡੀ ਬੋਰਡ ਦਾ ਪੰਜਾਬ ਦੇ ਲੋਕਾਂ ਦਾ ਉਹ ਉਹਨਾਂ ਤੋਂ ਵਸੂਲ ਕਰਦੇ ਸੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਿਹੜਾ ਮੋਕੇ ਦੇ ਨੇੜੇ ਸੈਲੋ ਹੈ ਪਿਛਲੇ ਸਾਲ ਉਹਦੇ ਤੋਂ 4 ਕਰੋੜ ਤੋਂ ਵੱਧ ਮਾਰਕੀਟ ਫੀਸ ਅਸੀਂ ਲਈ ਹੈ ਇਸੇ ਤਰ੍ਹਾਂ ਬਾਕੀ ਸੈਲੋਦਾਂ ਵੀ ਪਰ ਅੱਜ ਮਾਨ ਸਾਹਿਬ ਨੇ ਜਿਹੜਾ ਡੀ ਨੋਟੀਫਾਈਡ ਕੀਤਾ 2013 ਤੋਂ ਲੈ ਕੇ ਹੁਣ ਤੱਕ ਜਿੰਨੇ ਸੈਲੋ ਸਬ ਯਾਰਡ ਬਣਾਏ ਹੋਏ ਸੀਗੇ ਸਾਰੇ ਰੱਦ ਕਰਤੇ ਉਹ ਕਰੋਗੇ ਜਿਹੜੀ ਕੰਪਨੀਆਂ ਦੇ ਸਬ ਯਾਰਡ ਸੀ ਇਹ ਵੱਖ-ਵੱਖ ਕੰਪਨੀਆਂ ਦੇ ਸੀਗੇ ਸਬ ਯਾਰਡ ਜਿਹਦੇ ਵਿੱਚ ਅਡਾਨੀ ਦੇ ਵੀ ਸੀਗੇ ਹੋਰ ਕੰਪਨੀ ਦੇ ਵੀ ਸੀ ਪੋਲਿਟਿਕਲ ਇਫਲੂਐਂਸ ਹੈਗਾ ਸੀ ਕਿ ਕਿਸੇ ਪੋਲਿਟਿਸ਼ੀਅਨ ਦਾ ਵੀ ਨਾਂ ਹੈ ਵਿੱਚ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਕਿਹਦਾ ਕਿਹਦਾ ਨਾਂ ਹੈ ਤਨੋਂ ਘਾਟਨ ਤੇ ਬਾਲ ਸਾਹਿਬ ਵੀ ਕਰਦੇ ਉਹ ਘਾਟਨ ਤਾਂ ਬਾਦਲ ਸਾਹਿਬ ਹੀ ਕਰਦੇ ਰਹੇ ਨੇ وجہ ਤਾਂ ਕਿਸਾਨ ਹਮੇਸ਼ਾ ਜੰਗ ਮੰਡੀਆਂ ਦੇ ਵਿੱਚ ਚੋਣਦੇ ਆ ਕਣ ਕੋਈ ਚੜ ਜਾਂ ਵੀਰ ਚੋਣ ਤਾਂ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਕਈ ਐਡੇ ਜਿਹੇ ਦਿੱਕਤਾਂ ਕਿਸਾਨ ਉਜਾਗਰ ਵੀ ਕਰਦੇ ਆ ਦੋਸਤ ਵੀ ਲਾਦੇ ਆ ਇਹ ਹੈ ਕਿ ਭੁਗਤਾ ਕੋਈ ਨਹੀਂ ਦਿੱਤੇ ਗਿਆ ਕਿ ਆਵਾਜ਼ੀ ਪਾਰਟੀ ਦੇ ਤਰਫ ਕਿਸਾਨ ਦਾ ਖਾਓ ਜਿਸ ਦਿਨ ਤੋਂ ਪਿਛਲੇ 2 ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚ ਸਰਕਾਰ ਬਣੀ ਹੈ ਸਾਰੀਆਂ ਫਸਲਾਂ ਚੱਕੀਆਂ ਗਈਆਂ ਸਮੇ ਸਰ ਔਰ ਨਾਲ ਦੀ ਨਾਲ 24 ਘੰਟੇ ਆਨਲਾਈਨ ਪੇਮੈਂਟ ਅਗਲੇ ਦੇ ਖਾਤੇ ਚ ਪਈ ਹੈ। ਐਤਕੀ ਦੀ ਫਸਲ ਵੀ ਬਿਨਾ ਕਿਸੇ ਪਰੇਸ਼ਾਨੀ ਤੋਂ ਚੱਕੀ ਜਾਊਗੀ ਔਰ 24 ਘੰਟੇ ਚ ਸਭ ਦੀ ਪੇਮੈਂਟ ਉਹਨਾਂ ਦੇ ਖਾਤੇ ਹਾਂ ਚ ਪਊਗੀ। ਕਿਉਂਕਿ ਅਸੀਂ ਪੂਰੇ ਪੰਜਾਬ ਦੇ ਜਿੰਨੇ ਕਿਸਾਨ ਨੇ ਉਹਨਾਂ ਨੂੰ ਆਨਲਾਈਨ ਮੰਡੀ ਬੋਰਡ ਨਾਲ ਜੋੜਿਆ। ਅਸੀਂ ਆੜਤੀਆਂ ਨਾਲ ਜੋੜਿਆ ਤਾਂ ਕਿ ਸਾਨੂੰ ਕੋਈ ਦਿੱਕਤ ਨਾ ਆਵੇ ਕਿਸੇ ਦੀ ਪੇਮੈਂਟ ਕਰਨ ਚ। ਅੱਜ ਕਿਸੇ ਆੜਤੀ ਤੋਂ ਪੈਸਾ ਫੜਨ ਦੀ ਲੋੜ ਨਹੀਂ। ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਪੈਸਾ ਜਾਊਗਾ। ਇਸ ਲਈ ਕਿਸੇ ਕਿਸਾਨ ਨੂੰ ਕੋਈ ਪ੍ਰੋਬਲਮ ਨਾ ਪਹਿਲਾਂ ਆਉਣ ਦਿੱਤੀਏ ਦੋਸਾਂ ਨਾਲ ਚ ਨਾ ਆਉਣ ਹੁਣ ਆਉਣ ਦਾ ਬੰਦ। ਮੋਡਿਆ ਸਹੂਲਤਾ ਨੂੰ ਲੈ ਕੇ ਮਾਰਕੀਟ ਕਮੇਟੀ ਨੇ ਕੀ ਕੀ ਨਰੇਸ ਦਿੱਤੇ ਗਏ। ਅਸੀਂ ਪਿਛਲੇ 1 ਮਹੀਨੇ ਤੋਂ ਤਿਆਰੀ ਕਰ ਰਹੇ ਹਾਂ। ਮੋਡਲਿਆ ਸਹੂਲਤਾ ਜਿੱਦੇ ਵਿੱਚ ਸਾਫ਼ ਪੀਣ ਵਾਲੇ ਪਾਣੀ ਦੇ ਪ੍ਰਬੰਧ ਨੇ, ਸਫਾਈ ਦੇ ਪ੍ਰਬੰਧ ਨੇ ਕਿਉਂਕਿ ਫਸਲ ਚੱਕਣ ਤੋਂ ਬਾਅਦ 3.5-4 ਮਹੀਨੇ ਮੰਡੀ ਬਿਲਕੁਲ ਖਾਲੀ ਹੁੰਦੀ ਹੈ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਹੁਣ ਅਸੀਂ ਉਹਦੇ ਵੀ ਪ੍ਰਬੰਧ ਪੱਕੇ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ 'ਚ ਆਫ ਸੀਜ਼ਨ ਦੇ ਦੌਰਾਨ ਸਾਰੀਆਂ ਮੰਡੀਆਂ ਨੂੰ ਸਮਾਜਿਕ ਕੰਮਾਂ ਵਾਸਤੇ ਅਸੀਂ ਵਰਤਿਆ ਕਰਾਂਗੇ ਜਿਸ ਤਰ੍ਹਾਂ ਇੱਕ ਵੱਡਾ ਹਾਲ ਤੁਸੀਂ ਮੈਰਿਜ ਪੈਲਸ ਜਾਣੇ ਹੋ ਤੁਹਾਨੂੰ 3.5 ਤੋਂ 4 ਲੱਖ ਤੋਂ ਘੱਟ ਕੋਈ ਹਾਲ ਨਹੀਂ ਮਿਲਦਾ ਅਸੀਂ ਉਹੀ ਸਾਡੇ ਸ਼ੈੱਡ 25000 ਰੁਪਏ ਪਰ ਡੇ ਤੇ ਕਿਰਾਏ ਤੇ ਦੇਣ ਦੇ ਪ੍ਰਬੰਧ ਕੀਤੇ ਨੇ ਤਾਂ ਕਿ ਕੋਈ ਸਮਾਜਿਕ ਫੰਕਸ਼ਨ ਕਿਸੇ ਨੇ ਕਰਨਾ ਹੈ ਉੱਥੇ ਜਾ ਕੇ ਕਰ ਸਕਦਾ ਹੈ ਔਰ ਆਫ ਸੀਜ਼ਨ ਦੇ ਦੌਰਾਨ ਜਿਹੜੇ ਸਾਡੇ ਸ਼ੈੱਡ ਕਿਰਾਏ ਤੇ ਨਹੀਂ ਚੜਨਗੇ ਅਸੀਂ ਪੂਰੇ ਪੰਜਾਬ ਦੇ ਬੱਚਿਆਂ ਵਾਸਤੇ ਫਰੀ ਆਫ ਕਾਸਟ ਇਨਡੋਰ ਗੇਮਸ ਖੇਡਣ ਵਾਸਤੇ ਉਹ ਉਪਲਬਧ ਕਰਾਏ ਨੇ ਡਾਇਰੈਕਟਰ ਸਪੋਰਟਸ ਨਾਲ ਸਪੋਰਟਸ ਮੰਤਰੀ ਨਾਲ ਸਾਡੀ ਸਾਰੀ ਗੱਲ ਹੋ ਚੁੱਕੀ ਹੈ ਜ਼ਿਲ੍ਹਾ ਪੱਧਰ ਤੇ ਸੀ ਸਾਡੇ ਡੀਐਮਓਜ਼ ਰਾਹੀਂ ਜ਼ਿਲ੍ਹਾ ਸਪੋਰਟਸ ਅਫਸਰ ਰਾਹੀਂ ਤਾਲਮੇਲ ਕਰਾ ਰਹੇ ਹਾਂ ਤਾਂ ਕਿ ਸਾਡੇ ਬੱਚੇ ਉੱਥੇ ਫਰੀ ਆਫ ਕਾਸਟ ਖੇਡ ਸਕਣ ਈਵਨ ਅਸੀਂ ਸਪੋਰਟਸ ਡਿਪਾਰਟਮੈਂਟ ਨੂੰ 6-700 ਕੋਚਸ ਦੀ ਲਿਸਟ ਵੀ ਦਿੱਤੀ ਹੈ ਜਿਹੜੇ ਵਲੰਟੇਰਲੀ ਜਾ ਕੇ ਬੱਚਿਆਂ ਨੂੰ ਖੇਡਾਂ ਪ੍ਰਤੀ ਗਾਈਡ ਕਰਨਗੇ ਇਸੇ ਤਰ੍ਹਾਂ ਸਾਡੇ ਹੋਰ ਜਿਹੜੇ ਸਿਸਟਮ ਹੈ ਮੰਡੀ ਸਿਸਟਮ ਉਹਨੂੰ ਡਿਵੈਲਪ ਕਰਨ ਵਾਸਤੇ ਅਸੀਂ ਪਿਛਲੇ ਸੀਜ਼ਨ ਦੌਰਾਨ 33000 ਤੋਂ ਵੱਧ ਦਰਖਤ ਲਾਏ ਨੇ ਤਾਂ ਕਿ ਆਉਣ ਵਾਲੇ 10-15 ਸਾਲਾਂ ਬਾਅਦ ਉਹਦੀ ਇਨਕਮ ਮੰਡੀ ਬੋਰਡ ਨੂੰ ਆਵੇ ਉਹ ਇਨਕਮ ਦੇ ਨਾਲ ਸਾਡੀਆਂ ਸੜਕਾਂ ਬਣਨ ਸਾਡੀਆਂ ਮੰਡੀਆਂ ਡਿਵੈਲਪਮੈਂਟ ਹੋਣ ਅਸੀਂ ਤਾਂ ਹਰ ਪੱਤਰ ਤੇ ਮੰਡੀ ਸਿਸਟਮ ਨੂੰ ਬਚਾਉਣ ਵਾਸਤੇ ਤੁਸੀਂ ਕਿਸਾਨ ਭਵਨ ਜਾਣਦੇ ਹੋ ਅੱਜ ਤੋਂ 2 ਸਾਲ ਪਹਿਲਾਂ ਵੀ ਕਿਸਾਨ ਭਵਨ ਜਾਂਦੇ ਸੀਗੇ ਤੁਸੀਂ ਅੱਜ ਵੀ ਕਿਸਾਨ ਭਵਨ ਜਾਣਦੇ ਹੋ ਤੁਸੀਂ ਦੇਖਦੇ ਹੋ ਕਿਸ ਤਰ੍ਹਾਂ ਅਸੀਂ ਉਹਨੂੰ ਡਿਵੈਲਪ ਕੀਤਾ ਹੈ ਔਰ ਜਿਹੜਾ ਕਮਰਾ ਚੰਡੀਗੜ੍ਹ ਦੇ ਹੋਟਲਾਂ ਚ 8 ਤੋਂ 10000 ਨੂੰ ਮਿਲਦਾ 7000 ਨੂੰ ਮਿਲਦਾ ਉਥੇ 1500 ਤੋਂ 1800 ਰੁਪਏ ਨੂੰ ਮਿਲ ਰਿਹਾ ਹੈ ਉਦੋਂ ਵਧੀਆ ਫੈਸਿਲਿਟੀ ਮਿਲ ਰਹੀ ਹੈ ਔਰ ਜਿਹੜਾ ਹਾਲ ਤੁਸੀਂ ਕਿਸੇ ਹੋਟਲ ਦੇ ਵਿੱਚ ਜਾ ਕੇ 1000 ਬੰਦੇ ਦਾ 10 ਲੱਖ ਤੋਂ ਘੱਟ ਨਹੀਂ ਮਿਲਦਾ ਕਿਸਾਨ ਭਵਨ ਚ ਅਸੀਂ 1 ਲੱਖ ਰੁਪਏ ਤੇ ਦੇ ਰਹੇ ਆ ਇਹ ਸਾਡੇ ਕਿਸਾਨਾਂ ਵਾਸਤੇ ਸਹੂਲਤ ਹੈ ਕਿ ਡਾਰਮੇਟਰੀ ਦੇ ਵਿੱਚ ਜੇ ਕੋਈ ਕਿਸਾਨ ਵੀ ਆ ਕੇ ਠਹਿਰਦਾ ਹੈ ਇੱਕ ਬੈੱਡ ਦਾ ਕਿਰਾਇਆ ਇੱਕ ਨਾਈਟ ਦਾ ਚੰਡੀਗੜ੍ਹ ਚ ਸਿਰਫ 150 ਰੁਪਏ ਹੈ ਇਸ ਤੋਂ ਬਾਅਦ ਅਸੀਂ ਕੀ ਕਰ ਸਕਦੇ ਆ ਅਸੀਂ ਕਿਸਾਨਾਂ ਮਜ਼ਦੂਰਾਂ ਵਾਸਤੇ ਸਹੂਲਤਾ ਮੰਡੀ ਬੋਰਡ ਵੱਲੋਂ ਪੈਦਾ ਕਰ ਰਹੀ ਹੈ ਅੱਜ ਤੋਂ 2 ਸਾਲ ਪਹਿਲਾਂ ਕਿਉਂ ਨਾ ਪੈਦਾ ਹੋਈਆਂ ਜਿਸ ਦਿਨ ਦੀ ਮਾਨ ਸਰਕਾਰ ਬਣੀ ਹੈ ਇਹ ਸਹੂਲਤਾ ਹੁਣੇ ਕਿਉਂ ਪੈਦਾ ਹੋਣੀ ਸ਼ੁਰੂ ਹੋਈਆਂ ਨੇ ਇਹ ਫਰਕ ਹੈ ਜਿਸ ਤਰ੍ਹਾਂ ਕੰਗ ਸਾਬ ਨੇ ਦੱਸਿਆ ਕਿ ਅਸੀਂ ਲੋਕ ਸਾਰੇ ਜ਼ਮੀਨ ਨਾਲ ਜੁੜ ਕੇ ਸਮੱਸਿਆਵਾਂ ਵਿੱਚੋਂ ਨਿਕਲ ਕੇ ਇਸ ਜਗ੍ਹਾ ਤੇ ਪਹੁੰਚਿਆ ਅਸੀਂ ਸਮਝਦੇ ਆਂ ਔਰ ਅਸੀਂ ਦਰਦ ਵੀ ਰੱਖਦੇ ਆ ਕਿ ਸਮੱਸਿਆਵਾਂ ਨੂੰ ਹੱਲ ਕਰਨਾ ਔਰ ਅਸੀਂ ਹੱਲ ਕਰ ਰਹੇ ਆ ਜਿਹਦਾ ਤੁਸੀਂ ਜਾ ਕੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਤੁਸੀਂ ਕਿਸਾਨ ਭਵਨ ਜਾਓ ਬਾਕੀ ਮੰਡੀਆਂ 'ਚ ਜਾਓ ਮੈਂ ਸਾਰੇ মিডিਆ ਨੂੰ ਬੇਨਤੀ ਕਰਦਾ ਤੁਸੀਂ ਮੰਡੀਆਂ ਨੂੰ ਵਿਜ਼ਿਟ ਕਰੋ ਜਾ ਕੇ ਦੇਖੋ ਜਿੱਥੇ ਕੋਈ ਕਮੀ ਹੈ ਸਾਨੂੰ ਪੁਆਇੰਟ ਆਊਟ ਕਰੋ ਅਸੀਂ ਨਾਲ ਦੀ ਨਾਲ ਹੱਲ ਕਰਾਂਗੇ ਥੈਂਕ ਯੂ ਜੀ ਸਾਰਿਆਂ ਦਾ ਬਹੁਤ ਧੰਨਵਾਦ